ਤੇਰਾ ਤੇ ਕੀ ਹੋਇਆ?
ਮੇਰਾ ਨਾਂ ਭਾਈ ਹਰਦੀਪ ਕੁਮਾਰ ਆ।
ਹਾਂਜੀ, ਕਿੱਥੋਂ ਆਇਆ ਸੀ ਤੇ ਕਿੱਥੇ ਜਾਣਾ ਸੀ?
ਮੈਂ ਭਾਰ ਸਿੰਘਪੁਰ ਤੋਂ ਫਿਲੌਰ ਨੂੰ ਆਉਣ ਲੱਗਾ ਸੀਗਾ।
ਹਾਂਜੀ।
ਆਪਣੇ ਦੋਸਤ ਨੂੰ ਛੱਡਣਾ।
ਹਾਂਜੀ, ਕੀ?
ਰਾਸਤੇ 'ਚ ਉਹ ਪਵਨ ਤੇ ਜਸਵੀਰ ਉਹਨੇ ਘੇਰ ਕੇ ਤੇ ਸੱਟਾਂ ਮਾਰੀਆਂ ਸਾਡੇ।
ਹਾਂ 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 ਹਾਂ
ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਮਾਰਿਆ? ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ।
ਅੱਛਾ।
ਹਾਂਜੀ।
ਤੇ ਕਿਹੜੀ ਗੱਲੋਂ ਮਾਰਿਆ ਉਹ?
ਪਤਾ ਨਹੀਂ ਭਾਜੀ, ਪਹਿਲਾਂ ਅੱਗੇ ਲੜਾਈ ਹੋਈ ਸੀ।
ਤੁਹਾਡੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼?
ਹਾਂ, ਪਹਿਲਾਂ ਲੜਾਈ ਹੋਈ ਸੀ। ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਾਸਤੇ 'ਚ ਘੇਰ ਕੇ ਸਾਨੂੰ ਉੱਥੇ ਪ੍ਰਾਇਮਰੀ ਸਕੂਲ ਕੋਲ ਭਾਰ ਸਿੰਘਪੁਰ, ਮੈਂ ਇਹਨੂੰ ਛੱਡਣ ਆਉਂਦਾ ਸੀ।
ਕਿੱਥੇ ਮਾਰਿਆ ਕਿੱਥੇ?
ਹਾਂਜੀ।
ਉੱਥੇ ਮਾਰਿਆ?
ਹਾਂਜੀ।
ਕੀ ਕੀ ਮਾਰਿਆ ਕੀ ਇਹਦੇ ਵਿੱਚ?
ਖੰਜਰ ਜਿਹਾ ਮਾਰਿਆ ਢਿੱਡ 'ਚ।
ਅੱਛਾ ਅੱਛਾ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਕਿਹਦੀ?
ਉਮਰ ਕਿੰਨੀ ਕੁ ਇਹਦੀ ਜਿਹਦੇ ਮਾਰਿਆ?
ਇਹਦੀ ਉਮਰ 29 ਕੁ ਸਾਲ, 29, 28, 29 ਸਾਲ ਦੀ ਹੈ।
ਮੈਂ ਤਾਂ ਮਾਨਾ ਸੀਗੇ ਦੋਨੇ ਜਣੇ।
ਤੁਸੀਂ ਦੋਨੇ ਜਣੇ ਸੀ, ਤੂੰ ਇਕੱਲਾ ਸੀਗਾ?
ਹਾਂਜੀ।
ਉਹ ਨਾਲੇ ਸੀ।
ਨਾਲੇ ਸੀ।
ਸਾਨੂੰ ਇੱਕੋ ਇੱਕ ਸੀ ਦੇਖਣੇ ਨੂੰ, ਇੱਕੋ ਇੱਕ ਸੀ ਸਾਨੂੰ ਦੇਖਣੇ ਨੂੰ।
ਉਹ ਲਿਆ ਰਾਹੁਲ ਲਿਆ ਮਾੜੇ।
ਸਾਨੂੰ ਇੱਕੋ ਇੱਕ ਸੀ ਦੇਖਣੇ ਨੂੰ, ਇੱਕੋ ਇੱਕ ਸੀ ਸਾਨੂੰ ਦੇਖਣੇ ਨੂੰ।
ਇੱਕ ਪਿੰਡ ਭਾਗਪੁਰ ਵਿੱਚ ਮੁੰਡੇ ਦਾ ਕਤਲ ਹੋਇਆ, ਕੀ ਲੱਗਦਾ, ਕੀ ਨਾ ਪਤਾ ਕੀ ਹੋਇਆ, ਕੀ ਪ੍ਰੋਪਰ ਕੀ?
ਇਹ ਮੁੰਡੇ ਦਾ ਨਾਂ ਜਿਹੜਾ ਮਾਨਵ ਪਤਾ ਲੱਗਾ ਹੈ, ਜਿਹੜਾ ਪਿੰਡ ਰਾਮਾ ਫਿਲੌਰ ਦਾ ਰਹਿਣ ਵਾਲਾ ਸੀ।
ਜੀ ਜੀ।
ਇਹਦੀ ਸੂਚਨਾ ਮਿਲੀ ਆ ਤੇ ਐਸਆਈ ਉਮੇਸ਼ ਕੁਮਾਰ ਇੰਚਾਰਜ ਚੌਂਕੀ ਲਸਾੜਾ ਜਿਹੜੀ ਇਹਦੀ ਕਾਰਵਾਈ ਕਰ ਰਹੇ, ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਅਰੈਸਟ ਕੀਤਾ ਜਾਊਗਾ।
ਕੀ ਮਾਰਿਆ ਕਰਨਾ ਸਰ, ਕੀ ਲੱਗਦਾ?
ਹਾਂ, ਕੋਈ ਤੇਜ਼ ਹਥਿਆਰ ਉਹਦੇ ਪੇਟ ਦੇ ਵਿੱਚ ਜਿਹੜਾ ਆ ਉਹ ਮਾਰਿਆ, ਉਹਦੇ ਨਾਲ ਜਿਹੜੀ ਉਹਦੀ ਡੈਥ ਹੋਈ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਸੀ?
ਅਜੇ ਇਨਵੈਸਟੀਗੇਟ ਕਰ ਰਹੇ ਹਾਂ ਇਸ ਚੀਜ਼ ਨੂੰ।
ਕੀ ਪਰਿਵਾਰ ਨੇ ਦੱਸਿਆ ਕਿਹੜੇ ਬਿਆਨਾਂ ਤੇ ਪਰਚੇ ਦਰਜ ਹੋਏ?
ਹਾਂ, ਪਰਿਵਾਰ ਜੋ ਵੀ ਅਜੇ ਕਿਸੇ ਨੇ ਬਿਆਨ ਦਰਜ ਨਹੀਂ ਕਰਾਇਆ, ਜੋ ਵੀ ਬਿਆਨ ਦਰਜ ਕਰਾਏਗਾ, ਜਿਹੜਾ ਵੀ ਉਹਨਾਂ ਦਾ ਮੈਂਬਰ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਕੀ ਹੋਇਆ, ਕੀ ਨਾਮ ਮੁੰਡੇ ਦਾ ਜਿਹੜਾ ਮ੍ਰਿਤਕ ਹੋਇਆ?
ਮੇਰਾ ਭਰਾ ਛੋਟਾ ਜੀ।
ਕੀ ਨਾਮ ਉਹਦਾ?
ਮਾਨਵ।
ਕੀ ਹੋਇਆ ਭਾਜੀ?
ਹੋਇਆ ਭਾਜੀ, ਸ਼ਾਮੀ ਗਿਆ ਉਹ ਇੱਥੋਂ।
ਹਾਂਜੀ।
ਉਹਦੇ ਯਾਰ ਦੋਸਤ ਨੂੰ ਨਾਲ ਲੈ ਕੇ ਗਏ ਆ। ਉਹਨਾਂ ਦੀ ਉੱਥੇ ਕੋਈ ਪਹਿਲਾਂ ਵੀ ਭਾਗ ਸਿੰਘਪੁਰੇ ਕੋਈ ਲੜਾਈ ਝਗੜਾ ਹੋਊਗਾ।
ਹਾਂ।
ਇਹਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ।
ਹਾਂਜੀ ਹਾਂਜੀ।
ਇਹ ਤਾਂ ਸਿਰਫ ਉੱਦਾਂ ਗਿਆ ਵੀ ਜਿੱਦਾਂ ਯਾਰੀ ਦੋਸਤੀ, ਹੁਣ ਆਪਾਂ ਚੱਲ ਜਾਂਦੇ ਇੱਕ ਦੂਸਰੇ ਦੇ ਨਾਲ, ਇੱਦਾਂ ਇਹ ਵੀ ਗਿਆ।
ਹਾਂਜੀ। ਹਾਂ ਹਾਂ।
ਉਹ ਆਪਸ ਦੇ ਵਿੱਚ ਜਿਹਨਾਂ ਦਾ ਉਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਸੀਗਾ, ਉਹ ਆਪਸ 'ਚ ਲੜਨ ਲੱਗ ਗਏ, ਇਹ ਕਿਤੇ ਛੁਡਾਉਣ ਲੱਗ ਗਏ ਉਹਨਾਂ ਨੂੰ।
ਹੂੰ ਹੂੰ।
ਉਹਨਾਂ ਨੇ ਜੋ ਉਹਨਾਂ ਦੇ ਕੋਲ ਸੀਗਾ ਕੋਈ ਹਥਿਆਰ, ਉਹ ਇਹਦੇ ਮਾਰ ਕੇ ਤਾਂ ਇਹਨੂੰ।
ਕੀ ਮਾਰਿਆ ਕੀ ਇਹਦੇ?
ਮੇਰੇ ਖਿਆਲ ਨਾਲ ਜੋ ਵੀ ਦੱਸ ਰਹੇ ਵੀ ਜਾਂ ਕਿਰਚ ਸੀਗੀ ਜਾਂ ਕੋਈ ਛੁਰਾ ਵਗੈਰਾ ਸੀ, ਕੁਛ ਇੱਦਾਂ ਦਾ ਹਥਿਆਰ ਸੀਗਾ ਕੋਈ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ 23-24 ਸਾਲ ਦੀ।
ਅੱਛਾ, ਵਿਆਹ ਸੀਗਾ?
ਨਹੀਂ, ਕੁਆਰਾ ਹੀ ਸੀਗਾ।
ਅੱਛਾ ਅੱਛਾ।
ਹਾਂਜੀ।
ਕੀ ਕੰਮ ਕਰਦੇ ਸੀ?
ਕੰਮ ਤਾਂ ਬਾਹਰੋਂ ਆਇਆ ਸੀ ਹਲੇ ਹੁਣੀ, ਥੋੜ੍ਹੀ ਦੇਰ ਹੋਈ, ਹਾਂਜੀ।
ਹਾਂਜੀ।
ਬਾਹਰ ਗਿਆ ਸੀ, ਉੱਥੋਂ ਆਇਆ ਸੀ।
ਕੀ ਉਹ ਕੋਈ ਪੁਲਿਸ ਵਾਲਿਆਂ ਨੇ ਦੋ ਬੰਦੇ ਕਾਬੂ ਵੀ ਕੀਤੇ?
ਪੁਲਿਸ ਵਾਲੇ ਕਹਿ ਤਾਂ ਰਹੇ ਆ ਜੀ, ਦੋ ਬੰਦੇ ਅਰੈਸਟ ਕੀਤੇ ਹੁਣ ਉੱਥੇ ਭਾਗ ਸਿੰਘਪੁਰੇ ਦੇ, ਦੋ ਭਰਾ ਦੱਸ ਰਹੇ ਆ।
ਹਾਂ ਹਾਂ।
ਹਾਂਜੀ, ਤੇ ਉਹ ਜਿਹੜਾ ਮੁੰਡਾ ਨਾਲ ਸੀ, ਉਹ ਫਿਰ ਹੁਣ ਦੱਸੂਗਾ ਵੀ ਕੀ ਨਾਂ ਉਹਨਾਂ ਦਾ, ਜੋ ਵੀ ਹੈ।
ਤੁਹਾਡਾ ਪੂਰਾ ਨਾਮ?
ਮੇਰਾ ਨਾਂ ਰਮਨ ਹੰਸ ਜੀ।
ਓਕੇ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਡਾਕਟਰ ਗੁਰਪ੍ਰੀਤ ਨਾਮ ਆ ਜੀ ਮੇਰਾ, ਪੋਸਟਿੰਗ ਸਿਵਲ ਹਸਪਤਾਲ ਫਿਲੌਰ ਵਿੱਚ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਇੱਕ ਵਿਅਕਤੀ ਹੈ ਨੌਜਵਾਨ ਜਿਹੜਾ ਡੈਡ ਹੋ ਗਿਆ?
ਹਾਂਜੀ, ਮਾਨਵ ਨਾਮ ਦਾ ਵਿਅਕਤੀ ਆ ਜਿਹੜਾ ਕਿ ਸਾਡੇ ਕੋਲ ਬ੍ਰੌਡ ਡੈਡ ਲੈ ਕੇ ਆਏ ਸੀ, ਉਮਰ ਤਕਰੀਬਨ 23 ਸਾਲ ਆ, ਲੜਾਈ ਝਗੜੇ ਦਾ ਮਾਮਲਾ ਜੀ ਤੇ ਭਾਰਤ ਸਿੰਘਪੁਰੇ ਦੱਸਿਆ ਜਾ ਰਿਹਾ ਕਿ ਤਾਂ ਉੱਥੇ ਲੜਾਈ ਹੋਈ ਆ। ਸਾਡੇ ਕੋਲ ਜਦੋਂ ਲੈ ਕੇ ਆਏ, ਬ੍ਰੌਡ ਡੈਡ ਹੀ ਸੀਗੇ। ਹਾਂਜੀ।
ਕਿੰਨੀ ਕੁ ਉਮਰ ਲੱਗਦੀ ਹੈ?
ਉਮਰ ਤਕਰੀਬਨ 23 ਸਾਲ ਆ ਜੀ ਇਹਨਾਂ ਦੀ।
ਤੇ ਜਿਹੜਾ ਡੈਥ ਹੋਣ ਕਾਰਨ ਕਾਹਦਾ, ਕਾਹਨਾਂ ਮਾਰਿਆ ਗਿਆ?
ਇਹ ਵੈਸੇ ਜਿਹੜਾ ਹੁਣ ਲੱਗ ਰਿਹਾ ਸ਼ਾਰਪ ਵੈਪਨ ਨਾਲ ਕੋਈ ਵਾਰ ਕੀਤਾ ਹੈ ਪੇਟ ਵਿੱਚ, ਬਾਕੀ ਜਿਹੜਾ ਫਾਈਨਲ ਜੋ ਕਾਰਨ ਕੀ ਹੈਗਾ, ਉਹ ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸਾਂਗੇ।
ਓਕੇ ਓਕੇ ਓਕੇ। ਕੀ ਪਰਿਵਾਰ ਨੂੰ ਸੂਚਨਾ ਦੇ ਦਿੱਤੀ?
ਹਾਂਜੀ, ਪਰਿਵਾਰ ਦੇ ਮੈਂਬਰ ਸਾਰੇ ਮੌਜੂਦ ਆ ਇੱਥੇ, ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਭੇਜ ਦਿੱਤੀ ਆ, ਪੁਲਿਸ ਵਾਲੇ ਵੀ ਇੱਥੇ ਹੈਗੇ ਆ, ਪੁਲਿਸ ਡਿਪਾਰਟਮੈਂਟ ਦੇ।
Thank you.